ਤੂੰ ਕੱਢ ਲੈਣ ਤੇ ਯਾਰ, ਐ ਦੀ ਆਉਣ ਦੇ। ਨੀਚੇ ਉਰਲੇ ਬੰਨੇ ਆ ਓਏ, ਕੱਢ ਲੋ ਕੱਢ ਲੋ। ਇਹ ਗੱਬਣਾ ਨੇ ਵੀਰੇ, ਜਿਹੜੀ ਗੱਬਣ ਹੋਊ ਗੱਬਣ ਕਹਿ ਕੇ ਦਵਾਂਗੇ ਫੁੱਲ ਗਾਰੰਟੀ ਚ।
ਉਹ ਲਾਲ ਜੀ ਠਾ ਲਾਲ ਜੀ ਵਾਵਾ ਤੁਹਾਨੂੰ।
ਬੋਲੋ ਜੀ, ਕਿਹੜੀ ਜੀ?
ਅੱਲਾ ਹਲਾ
ਵੱਡੀ ਫੰਡਰ ਪੱਟ
ਉਹ ਬੱਕਰਾ ਨਹੀਂ ਜਾਂਦਾ
ਉਹ ਪਤਾ ਨਹੀਂ
ਵੀ ਹੁਣ ਦੀ ਲੱਗੀ ਚੱਲ ਜੂ ਕਿਵੇਂ?
ਆਉਣ ਤੇ ਵੀ
ਹੈਲੋ।
ਅੱਛਾ ਚਾਰ ਹੀ ਵੀਰੇ, ਜੋੜੀ ਕਰਨੀ ਆ, ਦੋਨੇ ਕਰ ਲੋ ਚਾਹੇ ਬਾਈ। ਆ ਲਓ, ਜੋੜੀ ਹੀ ਕਰ ਲਾ ਭਾਵੇਂ, ਹੋਰ ਬੋਲ।
ਯਾਰ ਕੋਈ ਨਹੀਂ ਗੱਬਣਾ ਹੁਣ ਫੰਡਰਾ ਹੁਣ ਕੋਈ ਤੇ
ਹਾਂ ਹਾਂ, ਜੋੜੀ ਇੱਕ ਸਿਆਰੀ ਆ ਵੀਰੇ, ਦੋਨੇ ਪਾ ਲਾ ਚਾਹੇ।
ਇੱਕੋ ਹੀ ਦੱਸੋ
ਦੋਨੇ ਲੈਣੀਆਂ ਨੇ।
ਦੋਏ ਦੋਏ ਦੋ ਕੁਛ ਵਿੱਚ ਦੰਦ ਦੇਖ
ਦੰਦ ਦੁੰਦ ਬਾਈ ਓਕੇ ਜਮਾ, ਗਰੰਟੀ।
ਦੇਖਣੇ ਦੇਖ
ਨਹੀਂ ਨਹੀਂ, ਦੇਖੋ ਜੀ ਦੇਖੋ,
ਠੀਕ ਆ, ਓਕੇ।
ਨਵੀਆਂ ਨੇ ਵੀਰੇ ਯਾਰ, ਆਪਾਂ ਕਹਿ ਦਿੰਦੇ ਬਾਈ।
ਛੱਡੀ ਨਾ ਚਰਨੇ ਆ ਵੀ ਦੇਖ ਬੇਟੇ। ਠੀਕ ਹੈ, ਨਵੀਂ ਲਓ। ਹਾਂ, ਚਾਰ ਰੁਪਏ ਜੀ।
ਬਹੁਤ ਤਕੜੀ ਬੱਕਰੀ ਹੈ।
ਨਿੱਕੀ ਗੱਲ ਕਰੀਏ ਤਾਂ ਜਮਾ ਬੋਣੀ ਵਾਲੀ ਹੋਈ।
ਸਾਰੇ ਮਾਲ ਕਿਰਾਇਆ ਵੀ ਪੈਣਾ ਗੱਡੀ ਦਾ, ਬਹੁਤ ਦੂਰ ਜਾਣੀ।
ਅਸੀਂ ਗੁਰਦਾਸਪੁਰੋਂ ਪਾਰਟੀ ਬਣਾਈ।
ਮੇਰੀ ਗੱਲ ਸੁਣ ਲਾ, ਮੁੱਲ ਕਰਦੇ ਆ ਚਾਲੀ ਹਜ਼ਾਰ, ਛੱਤੀ ਹਜ਼ਾਰ ਦੀਆਂ ਬੱਕਰੀਆਂ ਦੋਨੇ ਦੇ ਦਾਂਗੇ ਅਠਾਰਾਂ ਅਠਾਰਾਂ ਹਜ਼ਾਰ ਨੂੰ।
ਔਰ
ਕਿਉਂ ਬਈ ਬਿੱਲੇ?
ਉਧਰ ਕੱਢ ਲੈ ਪੱਟਾ,
ਬਸ।
ਹੋਰ ਪਸੰਦ ਕਰ ਲੈ ਕੋਈ।
ਹੋਰ ਪਾਉਣੀ ਆ ਉਹ ਵੀ ਪਾ ਲਾ,
ਡੱਬੀ ਨਹੀਂ ਚਿੱਟੀ
ਪਰਲੇ ਕੱਦ ਬਹੁਤ ਹੈ।
ਉਹਦਾ ਵੇਖੀ ਵੀਰੇ। ਹਾਂ, ਆ ਬੈਠੀਆਂ ਨੇ ਕਿ ਇਕੱਠੀਆਂ। ਮੇਰੀ ਗੱਲ ਇੱਕ ਹੋਰ ਸੁਣ ਲਾ, ਜਿਹੜੀਆਂ ਤੇਰੇ ਫਿੱਟ ਆਉਂਦੀਆਂ ਨੇ ਉਹ ਕੱਢ ਲਾ, ਕਿੰਨੀਆਂ ਤੇਰੇ ਫਿੱਟ ਉਹ ਜਿਹਾ ਭਾਅ ਹੋ ਜਾਊਗਾ ਵੀਰੇ। ਕਿਉਂ ਜੀ?
ਉਹ ਜਾਂ ਭਾਅ ਜੂਗਾ ਜਮਾ ਰਿਹਾ ਰੇਟ ਤੇ।
ਆ ਜਾ, ਕਿੰਨੀਆਂ ਲੈਣੀਆਂ ਨੇ ਤੂੰ ਕੱਢ ਲੈਣ ਤੇ ਯਾਰ, ਐ ਦੀ ਆਉਣ ਦੇ। ਨੀਚੇ ਉਰਲੇ ਬੰਨੇ ਆ ਓਏ, ਕੱਢ ਲੋ ਕੱਢ ਲੋ। ਇਹ ਗੱਬਣਾ ਨੇ ਵੀਰੇ, ਜਿਹੜੀ ਗੱਬਣ ਹੋਊ ਗੱਬਣ ਕਹਿ ਕੇ ਦਵਾਂਗੇ ਫੁੱਲ ਗਾਰੰਟੀ ਚ।
ਉਹ ਲਾਲ ਜੀ ਠਾ ਲਾਲ ਜੀ ਵਾਵਾ ਤੁਹਾਨੂੰ।
ਖੜੀਆਂ ਹੀ ਕਰਦੇ ਬਾਈ, ਉਹ ਡੱਬੀ ਬੈਠੀ ਆ ਪਰਾਂ ਗੱਬਣ। ਹਾਂ ਜੀ, ਬੱਕਰੀਆਂ ਸਾਰੀਆਂ ਹੀ ਵਧੀਆ ਨੇ ਬਾਈ।
ਹਾਂਜੀ,
ਬੋਲ,
ਆ ਜਾ, ਹੋਰ ਦੇਖ ਲੈ ਕੋਈ।
ਆ ਜਾ ਵੀਰੇ, ਕਿਹੜੀ ਕਿਹੜੀ ਕੱਢਣੀ ਆ ਕੱਢ ਲਾ। ਆ ਖੜੀ ਆ ਡੱਬੀ ਗੱਬਣ।
ਹਾਂ, ਕੱਢ।
ਆ ਬੱਚੇ ਵੀ ਕੱਢ,
ਕੋਈ ਇਹਨਾਂ ਦਾ ਬਾਅਦ ਚ ਕਰ ਲਾਂਗੇ।
ਪੱਠਾਂ ਦਾ ਅੱਡ ਕਰ ਲਿਓ ਵੀਰੇ, ਬੱਕਰੀਆਂ ਦਾ ਅੱਡ ਕਰ ਲਓ।
ਪਹਿਲਾਂ ਬੱਕਰੀਆਂ ਦਾ ਕਰ ਲਓ। ਹਾਂ ਹਾਂ,
ਮੇਰੇ ਇਹਨਾਂ ਦਾ ਦੋ ਦਾ ਬਾਅਦ ਚ ਕਰ ਦੂੰਗਾ।
ਕਿਹੜੀ ਕਿਹੜੀ ਲੈਣੀ ਆ ਤੂੰ ਬੱਕਰੀ ਕੱਢ ਹੁਣ।
ਬੱਕਰੀ ਕੱਢ,
ਆਹ ਕੱਢ ਵੀ ਸ਼ੇਰੀ
ਕਰ ਲੋ ਕਰ ਲੋ। ਆ ਗੱਬਣ ਆ ਵੀਰੇ, ਦੂਜੇ ਸੂਏ ਪੱਠ,
ਗੱਬਣ ਹੈ ਗੱਬਣ।
ਉਹਨੂੰ ਕਰਨ ਦੇ ਪਸੰਦ ਲੈ ਨੂੰ ਮਾੜਾ ਜਿਹਾ ਕਰਦੇ ਆਪਾਂ ਮੜ ਕੇ ਫਿਰ।
ਜਿਹੜੀ ਤੇਰੇ ਪਸੰਦ ਆਉਂਦੀ ਆ ਉਹ ਕੱਢ ਯਾਰ, ਉਨੀ ਹੀ ਹੋ ਜਾਣਗੀਆਂ। ਇਹ ਗੱਬਣ ਨੇ ਵੀਰੇ ਪੱਠਾਂ।
ਕੱਟ ਕੀ ਕਰ ਲੈ। ਆਹ ਗੱਬਣ ਇੱਕ
ਹਾਂ, ਇਹਦਾ ਮਹੀਨੇ ਹੀ ਕੱਢਦੀ ਆ ਬਾਈ ਸਮਾਨ ਚ।
ਵੀਰੇ ਥਣ ਪਾਸ ਕਰ ਲਾ, ਫਲਟ ਨਿਕਲ ਜੇ ਕੋਈ ਥਣਾ 'ਚ ਆਪਣੀ ਜ਼ਿੰਮੇਵਾਰੀ ਹੋਊਗੀ, ਵੀਡੀਓ ਬਣਾ ਲਈ।
ਇੱਕ ਆ ਡੱਬੀ ਗੱਭਣ, ਆ ਜਾ ਡੱਬੀ ਗੱਭਣ, ਆ ਡੱਬੀ ਗੱਭਣ ਹੋ ਗਈ ਜਮਾ ਪੱਕੀ।
ਆਹ ਡੱਬੀ ਗੱਭਣਾ ਜੀ ਬੱਕਰੀ। ਹਾਂ ਜੀ ਹਾਂ, ਮਹੀਨਾ ਹੀ ਦੇਖੋ ਬਾਈ, ਗਰੰਟੀ ਜਿਨ੍ਹਾਂ ਦੀ ਦਵਾਂਗਾ ਉਹਨਾਂ ਦੀ ਗਰੰਟੀ ਫੁੱਲ ਦਊਂਗਾ।
ਗਾਰੰਟੀ ਵਾਲੀ ਜੀ ਇਹ ਮਿਲੂਗੀ ਯਾਰ।
ਪੰਜ ਕਰ ਯਾਰ,
ਵੀਡੀਓ ਬਣਾ ਕੇ ਲੈ ਜੀ। ਹੋਰ ਬੋਲ ਕਿਹੜੀਆਂ ਕਿਹੜੀਆਂ ਕੱਢਣੀਆਂ ਨੇ, ਸਾਈਡ ਤੇ ਕੱਢ ਲਾ।
ਪੰਜ ਕਰ। ਉਹ ਚਿੱਠੀ ਚਿੱਠੀ ਸੂਣ ਵਾਲੀ ਆ ਤਾਜੀ ਸੂਣ ਵਾਲੀ ਸਾਲਿਆ ਦੀ
ਆਹ ਪੱਠ ਗੱਭਣਾ ਦੇਖ। ਲਓ ਜੀ, ਦੇਖ ਲਓ ਜਿਹੜੀਆਂ ਤੁਹਾਡੇ ਬਾਈ ਫਿੱਟ ਆਉਣਗੀਆਂ ਉਹ ਪਾਈ।
ਬੰਨ ਪੇ ਲਿਆਓ।
ਲੈ ਇੱਕ ਆਹ ਡੱਬੀ ਆ ਗਈ ਵੀਰੇ, ਇੱਕ ਆਹ ਕਾਲੀ ਆ, ਇਹ ਹੁਣ ਕ੍ਰਾਸ ਹੋਈ ਆ ਬਾਈ।
ਆ ਬਣੀ ਜਾਂਦੀ ਆ, ਤਾਰਾਂ ਕਰੀ ਜਾਂਦੀ ਆ।
ਇਹ ਹੁਣ ਵਾਲੀ ਤਾਂ
ਹਾਂ, ਕੱਲ ਪਰਸੋਂ ਕਰਾਈ ਆ ਇਹ
ਆ ਤਾਜੀ ਕ੍ਰੋਸ ਆ,
ਤੂੰ ਛੱਡ ਦੇ ਤਾਂ ਇਹ ਨਹੀਂ ਲਾ।
ਕ੍ਰਾਸ।
ਤੂੰ ਇਧਰ ਕਰ ਨਾ, ਉਰੇ ਲਾ ਲਾ ਵੀ ਲਿਆ ਲਿਆ ਲਿਆ
ਬਾਹਰ ਕੱਢ ਦੇ ਕਾਲੀ।
ਕਾਲੀ ਨੂੰ ਇੱਧਰ ਕੱਢ ਦੇ।
ਲਾਲ ਵੀ ਲਿਆ
ਲਾਲ ਵੀਰੇ ਕ੍ਰਾਸ ਆ।
ਲਾਲ ਲਾਲ ਲਿਆ ਬਾਈ।
ਇੱਧਰੋਂ ਉਹ ਬੱਕਰੀ ਕੋਲ
ਆਹ ਲਾਲ,
ਹਾਂ ਜੀ, ਦੇਖੋ ਬਾਈ, ਉਹਨਾਂ ਕੱਢੋ ਜੀ।
ਆਹ ਇਹਦੇ ਮਗਰ ਬੱਚੇ ਹੈਗੇ, ਇਹਦੇ ਮਗਰ
ਆਹ ਕਾਲੀ ਹੋ। ਕਿਹੜੀ ਮਗਰ ਜੀ? ਕਿਹੜੀ ਮਗਰ? ਇਹਦੇ ਮਗਰ ਨਾਗਰੀ ਪੱਠ ਆ ਵੀਰੇ ਇੱਕ।
ਇੱਕ ਪਾਠਾ,
ਹਾਂ ਜੀ ਹਾਂ, ਉਹ ਰਹੀ ਵੀਰੇ ਨਾਗਰੀ
ਖਾ
ਨਹੀਂ ਕੱਢ ਕੇ
ਆ ਰਹੀ,
ਖਾ ਲਿਆ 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 ਉਰਾ ਪਾ।
ਜਿਹੜੀ ਹੈਗੀ ਆ, ਨਾਲ ਦਵਾਂਗੇ ਬਾਈ। ਆਹ ਦੇਖੋ ਜੀ, ਹਾਂ
ਇੱਕ ਤੇ ਇਹ ਪਾ ਦੇ।
ਆ ਰਹੀ।
ਹਾਂ ਇੱਥੇ ਖਾਣ ਤਾਂ ਕਿਵੇਂ ਨਾ
ਇਹਦੇ ਮਗਰ ਨਾਗਰੀ ਆ ਵੀਰੇ। ਦੇਖੋ ਥਣ ਥਣ ਦੇਖੋ ਹੀ, ਖੋਲ ਕੇ ਦੇਖ ਝੋਲਾ, ਡਰਦਾ ਕਿਉਂ ਆ? ਦੰਦ ਦੇਖ ਯਾਰ, ਕਮਾਲ ਕਰਦਾ ਤਾ ਆ।
ਠੀਕ ਹੈ।
ਕਿਉਂ ਜੀ?
ਸਹੀ ਝੋਲਾ ਲਾ ਵੀ ਨਹੀਂ ਇਹ ਤਾਂ ਹੁਣ
ਇਹਦਾ ਉੱਪਰ ਹੀ ਨੇ ਵੀਰੇ, ਥੱਲੇ ਨਹੀਂ ਹੈਗੀ ਵੀਰੇ ਕੋਈ ਦਿੱਕਤ ਇਹਨਾਂ ਦੇ
ਇਹ ਇਹਦਾ
ਠੀਕ ਹੈ ਜੀ।
ਹੈ ਜੀ।
ਅੱਖੀਆਂ ਦਾ ਕਰਨਾ ਕਿਵੇਂ?
ਨਹੀਂ ਨਹੀਂ, ਇੱਕ
ਇਹ ਜੋੜੀ ਦਾ ਆ ਇਹਦੀ ਆ ਦਾ
ਇਕੱਠੀਆਂ ਦਾ ਕਰ ਲਾਂਗੇ ਤੈਨੂੰ ਸਸਤਾ ਕੰਮ।
ਇਹ ਮੇਮਨੀ ਵਾਲੀ ਲੈਣੀ ਆ ਪਹਿਲਾਂ।
ਅੱਖੀਆਂ ਦਾ ਕਰਨਾ ਚੱਲ ਦੋਵਾਂ ਦਾ ਕਰ ਭਾਈ।
ਨਹੀਂ ਨਹੀਂ, ਦੋਵਾਂ ਦਾ ਕਰ।
ਇਹਦਾ ਪੱਚੀ ਹਜ਼ਾਰ ਰੁਪਇਆ ਵੀਰੇ ਜੋੜੀ ਦਾ।
ਜੋੜੀ ਦਾ ਪੱਚੀ ਹਜ਼ਾਰ।
ਉਹਦਾ ਸਾਈ ਮੰਗੀ ਜਾਂਦੇ ਯਾਰ।
ਹਾਂਜੀ, ਨਵੀਂ ਪਾਠਾ ਵੀਰੇ, ਦੇਖੋ
ਸਾਹਮਣੇ
ਨਵੀਂ ਰੰਗ ਬੜਾ ਸੋਹਣਾ,
ਇੱਧਰ ਦੇਖ।
ਤੇ ਕਦਾਂ ਸਵੀਟ ਕਰਾਂ ਕਰੋ
ਸੂਈ ਦਾ ਹੋ ਗਏ ਵੀਰੇ ਤਿੰਨ ਮਹੀਨਿਆਂ ਦੇ ਢਾਈ ਦੇ ਨੇੜੇ ਹੈ।
ਤੇ ਗਾੜੀ ਕਿੱਥੋਂ ਗਾੜੀ
ਇਹ ਹੁਣ ਦੀ ਕ੍ਰਾਸ ਹੋ ਗਈ ਹੋਣੀ ਆ ਸ਼ਾਇਦ ਬਾਈ, ਬੱਕਰਾ ਵਿੱਚ ਸੀ ਇਹਨਾਂ ਦੇ। ਪਰ ਆਪਾਂ ਤੈਨੂੰ ਜ਼ੀਰੋ ਕਹਿ ਕੇ ਦੇਣੀ ਜਦੋਂ ਪੱਠ ਬਰੋਬਰ ਦੀ ਹੈ।
ਸੁਨੱਖੀ ਆ, ਕੰਨ ਕੁੰਨ ਬਹੁਤ ਹੈ ਜੀ।
ਨਾਲੇ ਮੇਮ ਨਹੀਂ ਬਹੁਤ ਕੰਮ ਦੀ ਆ ਵੀਰੇ ਥੱਲੇ ਵਾਲੇ।
ਬੱਕਰੀ ਵੀ ਸੁਨੱਖੀ ਬਹੁਤ ਹੈ।
ਇਕੱਠੀਆਂ ਕਰ ਲਾ ਯਾਰ, ਕਿੰਨੀਆਂ ਕਰਨੀਆਂ ਨੇ ਉਹੋ ਜਿਹਾ ਕਰ ਲਾਂਗੇ।
ਸਾਹ ਕਰਕੇ ਚੰਗੀ ਦੇਖ।
ਜਮਾ ਜ਼ੀਰੋ ਕਰ ਲਾਂਗੇ ਆਪਾਂ ਮੁੱਲ।
ਬਾਈ ਨੂੰ ਕੱਢ ਲੈਣ ਤੇ ਆ ਜਾਓ ਸਾਈਡ ਤੇ ਯਾਰ।
ਕੱਢ ਕੱਢ ਤੂੰ ਕੱਢ।
ਹਾਂ,
ਮਨ ਪਸੰਦ
ਜਿਹੜੀਆਂ ਤੁਹਾਡੇ ਪਸੰਦ ਨੇ ਉਹ ਕੱਢੋ,
ਆ ਖੜੀ ਆ ਆ ਜਾ।
ਆਉਣ ਦੇ ਨਹੀਂ
ਸਲਾਹ ਕਰਨ ਦੇ।
ਕੀ ਆ ਗਿਆ
ਨਾ ਜਾ
ਰਾਏ ਵੀ ਜ਼ਰੂਰੀ ਆ ਭਰਾਵਾ, ਜਦੋਂ ਨਾਲ।
ਯਾਰ, ਇੱਥੇ ਆ ਗਿਆ
ਬੱਕਰੀ ਪੈਂਤੀ ਮੰਗੇ ਤੇਥੋਂ ਪੱਚੀ ਮੰਗੇ ਕਿ ਨਹੀਂ?
ਉਰੇ ਆ ਜਾ ਤੂੰ, ਮੇਰੇ ਨਾਲ ਇਹ ਗੱਲਾਂ ਨਾ ਕਰ, ਹੋਰ ਨਾ ਕਰੀ। ਉਗਦੀ ਆ ਬਈ
ਨਹੀਂ ਨਹੀਂ, ਅੱਠ
ਦਾ ਹੁਣ ਜਰਾ ਤਾਂ ਹੁਣ ਸੌਂਖਾ ਇਤਨਾ ਸੌਦਾ ਨਹੀਂ ਹੁੰਦਾ।
ਵੱਧ ਮੁੱਲ ਲਾ ਤਾਂ ਨਾ ਵੀ।
ਓਰੇ
ਪੂਰਾ ਕਰ ਯਾਰ ਉਹ ਬਾਈ ਇਹਨੂੰ ਤਾਂ ਮਾਰੀ ਜਾਂਦੀ ਕੋਈ ਨੌ ਨਹੀਂ ਕੋਈ ਦੱਸਦੀ ਸਾਢੇ ਅੱਠ ਚ ਹੋ ਗਈ ਬਸ।
ਆਪਾਂ ਹਾਂ ਬਈ। ਨਹੀਂ ਰਾਜੂ ਮੰਨ ਤਾਂ ਲੈ, ਓਏ ਸੁਣ ਤਾਂ ਲੈ, ਯਕੀਨ ਮੰਨੇ ਮੈਨੂੰ ਤੇ
ਬਸ
ਦੂਰੋਂ ਦੂਰੋਂ ਆਇਆ ਬੰਦਾ,
ਤੇਰੀ ਖਾਤਰ ਪੱਚੀ ਮੈਂ ਉਹ ਨਹੀਂ ਉਹ ਨਹੀਂ
ਤੇਰੇ
ਉਹ ਦੂਰੋਂ ਆਇਆ ਬੰਦਾ ਗੁਰਦਾਸਪੁਰ ਤੋਂ।
ਯਾਰ, ਉਹ ਸੁਣ ਤਾਂ ਲੈ ਯਾਰ, ਪੱਠ ਵੀ ਦੇ ਲੱਗੇ ਜੀ ਮੈਂ ਬਾਰਾਂ ਤੇਰਾਂ ਹਜ਼ਾਰ ਦੀ ਵੇਚੂਗਾ ਬਾਹਰ।
ਚੱਲ ਦੋ ਪੈਸੇ
ਰਾਜੂ ਕਰਕੇ ਰੁਪਈਏ, ਰਾਜੂ ਤੇਰੇ ਕਰਕੇ ਰੁਪਈਏ ਮੈਂ ਘੱਟ ਮੰਗਿਆ।
ਅਲਾ ਰਾਜੂ
ਮੈਂ ਤੇਰਾਂ ਹਜ਼ਾਰ ਰੁਪਈਏ ਪਹਿਲਾਂ ਵਾਲੇ ਉਹ ਉਹ ਬੰਦਾ ਆ ਗਿਆ, ਉਹਨੂੰ ਬਸ ਤੇਰਾਂ ਹਜ਼ਾਰ ਰੁਪਈਏ ਮੰਗਿਆ। ਚੰਗੀ ਬੱਕਰੀ ਦੀ ਨਾ ਤੇ ਤੂੰ ਆਪਾਂ ਭੱਜੇ ਯਾਰ ਕਿਤੇ ਰਾਜੂ।
ਕਿਉਂ ਬਾਈ?
ਸਾਢੇ ਨੌ ਨੇ ਕਹਿਤਾ ਇਹਦਾ ਹੋਰ ਪੰਜ ਸੌ।
ਪਰ ਉਹ ਇਹ ਗੜੇ ਨਹੀਂ ਨਾ ਉਹਦੀ
ਉਹ ਵੀਰੇ ਚੰਗੀ ਬੱਕਰੀ ਦੀ ਆ, ਬੋਣੀ ਖਰਾਬ ਨਾ ਕਰੋ। ਕਿਉਂ ਬਈ?
ਜਾ ਸਾਢੇ ਅੱਠ ਤੋਂ ਦੋ ਸੌ ਹੋਰ ਲੈ ਲਈ, ਛੱਡ
ਬਸ
ਉਹ ਨਹੀਂ ਯਾਰ,
ਉਹ ਸੰਤ
ਹੋ ਗਈ ਬਸ।
ਉਹ ਨਹੀਂ ਨਹੀਂ ਯਾਰ,
ਉਹ ਦੇ ਦੇ ਛੱਡ ਯਾਰ।
ਉਹ ਮੰਨ ਗੱਲ।
ਵਧੀਆ ਯਾਰ।
ਜਾ ਫੜਾ ਪੱਠ ਯਾਰ, ਫੜਾ
ਉਹ ਨਹੀਂ
ਹੋਰ
ਪੱਠ।
ਪੱਠ ਚੰਗੀ ਆ,
ਕਾਹਨੂੰ ਖਰਾਬ ਕਰ।
ਨਾ ਸਾਨੂੰ ਸੌ ਘੱਟ ਦੇ,
ਪੱਠ ਚੰਗੀ ਆ।
ਕੱਢੋ ਬੱਕਰੀ, ਕੱਢ ਦੇ ਬੱਕਰੀ
ਕੱਢ ਦੇ ਬਈ।
ਅੱਠ ਵੀ ਬਾਈ ਪੂਰੀ ਵਧੀਆ ਬੱਕਰੀ।
ਮਿਲਿਆ ਉੱਥੇ ਬੰਨ ਕੇ ਆਉਂਦੇ ਬੰਦੇ। ਜੋ ਜੀ ਬਸ ਅੱਠ ਚੰਗੀ ਹੈ ਦਵਾਵਾਂਗੇ ਤੈਨੂੰ, ਮਾੜੀ ਥੋੜੀ ਦਵਾਵਾਂਗੇ।
ਲਿਆ ਬਈ।
ਕਿਉਂ ਮਰੀ
ਇੱਕ ਡੋਰੀ ਲੈਣੀ ਆ ਆਪਾਂ ਉੱਥੋਂ ਰੱਸੀ ਬੰਨਣ ਵਾਲੀ।
ਲਿਆਓ ਜੀ ਪੇਮੈਂਟ ਦੇ ਦਿਓ।
ਮੇਰਾ ਪੱਟ ਤੇ ਡੰਡੇ ਵਾਲੀ ਆ ਯਾਰ।
ਪੱਠ ਲੰਬੀ ਦਾ ਦੇਖ ਕੰਨ ਕੁੰਨ ਵੀ।
ਲਓ ਜੀ, ਮੁੱਲਾਂਪੁਰ ਮੰਡੀ ਤੇ ਇਸ ਮ- ਪੱਠ ਦਾ ਸੌਦਾ ਹੋ ਗਿਆ।
ਹਾਂ ਕਿੱਡੀ ਬੱਕਰੀ ਹੈ, ਕਿੱਡੀ ਮੇਮਣੀ ਹੈ, ਲੰਬੀ ਖੀਰੀ ਹੈ।
ਓਏ ਆਏ ਤਾਂ ਦੋ ਦੋ ਆ ਯਾਰ ਚੰਗੜ ਪੂਰੀ
ਖੀਰੀ ਆ, ਦੁੱਧ ਚੁੰਗਰੀ ਹਜੇ।
ਚੱਕ
ਗੁਲਾਬੀ।
ਕਰੇ ਯਾਰ।
ਉਹ ਗੱਲ ਨਾ
ਗਾਲ ਕੁੱਟ ਤੋਂ।
ਚਲ ਦੋ ਪੈਸੇ।
ਉੱਥੇ ਬੰਨ ਕੇ ਆ ਰੱਸੀ ਲੈ ਦੀ। ਪੱਠਾਂ ਛੇਤੀ ਵਧੀਆ ਨਹੀਂ ਮਿਲਦੀ, ਹੋਰ ਜਿੱਥੋਂ ਮਰਜ਼ੀ ਲੈ।
ਮੈਂ ਆਪ ਲੈ ਗਿਆ ਰਾਜੂ, ਆਪ ਹੀ ਤੈਨੂੰ ਪਤਾ।
ਮੈਂ ਹੁਣ ਤੈਨੂੰ ਦਵਾਈਆਂ ਉਹਦੇ ਬਾਈ ਬਾਈ ਹਜ਼ਾਰ ਦੀਆਂ, ਪੱਚੀ ਪੱਚੀ ਦੀ ਮੇਰੇ ਚ ਪਾਸ
ਮੇਲੇ ਦੇ ਵਿੱਚ ਤਾਂ ਤਹਿਲਕਾ ਮਚਾਇਆ ਪਿਆ ਆਪਾਂ ਤੇਰਾ।
ਆਪਣੀ ਵੀਡੀਓ ਬਹੁਤ ਚੱਲ ਰਹੀ ਆ।
ਕਿੰਨੇ ਕੀਤਾ ਜੀ?
ਉਹ ਸਾਡੇ ਵਾਲੇ ਮੁੰਡੇ ਨੂੰ ਠੋਕਦੇ ਉਧਰੋਂ ਉਹਦੇ ਸਰਸੇ ਵੇਲੇ
ਕਿਹੜੀ ਗਾੜੀ
ਹੈਂ ਉਹ ਕਾਲੀ
ਉਹ ਕਹਿੰਦੇ ਤਰਸੇਮ ਲਾਈ ਆ?
ਹਾਂ ਲਾਤੀਆਂ ਉਹ ਕਾਲੇ ਬੋਕ ਵਾਲੀ ਜਿਹੜਾ ਮਹਾਰਾਸ਼ਟਰ ਭੇਜਿਆ, ਬਹੁਤ ਚੱਲ ਰਹੀ ਹੈ ਵੀਡੀਓ।
ਅੱਛਾ ਅੱਛਾ, ਉਹ ਤਾਂ ਹਾਂ
ਕੱਲ ਦੀ ਕੱਲ ਦੀ।
ਹਾਂ ਪਰਸੋਂ ਮੇਲੇ ਤੇ ਨਾ
ਵਧੀਆ ਵਧੀਆ।
ਵਧੀਆ ਰਿਹਾ ਮੇਲਾ। ਸਤਾਸੀ ਸੌ
ਅੱਠ ਹਜ਼ਾਰ ਸੱਤ ਸੌ।
ਸਤਾਸੀ ਅੱਠ ਹਜ਼ਾਰ ਤੇ ਦਸ ਸੌ ਪਤਾ ਜੀ।
ਲਓ ਜੀ
ਹੋਰ ਚਾਚਾ?
ਦੋ ਹਜ਼ਾਰ ਤਿੰਨ ਚਾਰ ਪੰਜ ਛੇ ਸੱਤ ਅੱਠ ਸਾਢੇ ਅੱਠ ਦੋ ਸੌ।
ਰੱਖ ਲਾ ਜੂਗਾ।
ਅੱਛਾ।
ਚੱਲ ਕੋਈ।
ਚੱਕ ਵੇਲੇ ਪਾ ਲੈ ਜੀ। ਤੂੰ ਹੀ ਕਰ ਪਾਉਣੀ।